ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਅੱਜ ਬਾਈ ਜੀ ਆਪਾਂ ਵੀਡੀਓ ਕਰਨ ਲੱਗੇ ਕਿ Solis Tractor ਦੀ ਤੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਤੇ ਬਾਈ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਠੀਕ ਠਾਕ ਜੀ, ਵਧੀਆ।
ਠੀਕ ਹੈ ਬਾਈ ਜੀ। ਤੇ ਇਹ ਆਪਾਂ ਅੱਜ Solis ਬਾਰੇ ਜਾਣਕਾਰੀ ਦੇਵਾਂਗੇ ਬਾਈ ਜੀ।
ਜੀ।
ਤੇ ਆਪਣਾ ਨਾਮ ਦੱਸੋ ਬਾਈ ਜੀ ਪਹਿਲਾਂ।
ਜੀ, ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਠੀਕ ਹੈ ਜੀ।
Solis Tractor ਦੇ ਵਿੱਚ ਮੈਂ ਕੰਮ ਕਰਦਾ ਜੀ।
ਠੀਕ ਹੈ।
ਡੈਮੋਨਸਟ੍ਰੇਟਰ ਮੇਰੀ ਪੋਸਟ ਹੈ ਜੀ।
ਠੀਕ ਹੈ ਜੀ।
ਮਾਰਕੀਟ ਡਿਪਾਰਟਮੈਂਟ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਜੌਬ ਕਰਦੇ?
ਮੈਨੂੰ ਤਕਰੀਬਨ 2 ਸਾਲ ਦੇ ਲਗਭਗ ਹੋ ਗਿਆ ਜੀ Solis ਦੇ ਨਾਲ ਜੁੜੇ ਹੋਏ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਡੇ ਬ੍ਰਾਂਡ ਦੇ ਦੋ ਮਾਡਲ ਨੇ ਜੀ। ਇਹ 5724 ਹੈ ਜੀ, 57 ਹਾਰਸ ਪਾਵਰ।
ਠੀਕ ਠੀਕ ਹੈ ਜੀ। ਇਹ ਆ ਗਿਆ ਬਾਈ ਜੀ 4215 ਆ ਗਿਆ ਤੇ ਇਧਰ ਦਿਖਾ ਦੇ 5724।
ਇਹ 4215 ਹੈ ਜੀ।
4215 ਤੋਂ। ਲੈ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਪਹਿਲਾਂ, ਆਪਾਂ ਸਾਰਾ ਤੁਹਾਨੂੰ ਘੁਮਾ ਕੇ ਦਿਖਾਵਾਂਗੇ। ਤੇ ਸਟਾਰਟਿੰਗ ਕਰਦੇ ਕਿ ਬਾਈ ਜੀ ਫਰੰਟ ਟਾਇਰਾਂ ਤੋਂ। ਤੇ ਫਰੰਟ ਟਾਇਰ ਬਾਈ ਜੀ ਇਹਦੇ ਕਿੰਨੇ ਬਾਈ ਕਿੰਨੇ ਦੇ ਆ ਜਾਂਦੇ ਜੀ?
ਹਾਂਜੀ,
ਫਰੰਟ ਟਾਇਰ ਕਿੰਨੇ ਬਾਈ ਕਿੰਨੇ ਦੇ ਆ ਜਾਂਦੇ ਜੀ ਇਹਦੇ?
ਇਹਦੇ ਵਿੱਚ ਟਾਇਰ ਤੁਹਾਡੇ ਆ ਗਏ ਜੀ 6 16 ਦੇ ਟਾਇਰ ਨੇ ਜੀ ਇਹਦੇ।
ਠੀਕ ਹੈ ਜੀ। ਫਰੰਟ ਠੀਕ ਹੈ, ਬੈਕ ਟਾਇਰ ਆ ਗਏ 13 ਦੇ ਤੇ ਖੁੱਲੇ ਪਲੇਟਫਾਰਮ ਚ ਆ ਗਿਆ ਨਾ ਬਾਈ ਜੀ?
ਪਿਛਲੇ ਟਾਇਰ ਆ ਗਏ 13 ਦੇ ਜੀ। ਹਾਂਜੀ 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 ਹਾਂਜੀ, ਫਲੈਟ ਪਲੇਟਫਾਰਮ ਹੈ ਜੀ।
ਠੀਕ ਹੈ ਜੀ। 3, ਠੀਕ ਹੈ ਜੀ। 3 ਸਪੀਡ ਚ ਕਿ 2 ਸਪੀਡ ਚ ਬਾਈ ਜੀ?
ਇਹ ਜੀ 2 ਸਪੀਡ ਹੈ ਜੀ।
ਠੀਕ ਹੈ ਜੀ।
ਇਹ ਬਾਕੀਆਂ ਤੋਂ ਡਿਫਰੈਂਟ ਇਹ ਹੈ ਜੀ, ਬਾਕੀ ਸਾਰੇ ਜਿਹੜੇ ਟਰੈਕਟਰ ਨੇ ਆਪਣੇ ਉਹਨਾਂ ਵਿੱਚ ਚੌਥਾ ਟਾਪ ਹੁੰਦਾ ਜੀ।
ਠੀਕ ਹੈ ਜੀ।
ਇਹਦੇ ਵਿੱਚ ਕੀ ਹੈ ਜੀ, ਇਹ 'ਚ ਗੇਅਰ ਸਪੀਡਾਂ 5 ਨੇ ਜੀ, ਇਹਦੇ ਵਿੱਚ ਪੰਜਵਾਂ ਗੇਅਰ ਟਾਪ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਂ ਗੇਅਰਾਂ ਵਿੱਚ ਹੀ ਰਿਵਰਸ ਹੈ ਜੀ। ਹਾਈ ਦੀਆਂ 5 ਸਪੀਡਾਂ ਨੇ, ਲੋ ਦੀਆਂ 5 ਸਪੀਡਾਂ ਨੇ ਤੇ 5 ਹੀ ਰਿਵਰਸ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਗੱਲ ਕਰੀਏ ਬਾਈ ਜੀ, ਸਿੰਗਲ ਕਲੱਚ ਚ ਆ ਜਾਂਦਾ ਕਿ ਡਬਲ ਕਲੱਚ ਚ ਆ ਜਾਂਦਾ?
ਇਹ ਜੀ ਡਬਲ ਕਲਚ ਆਉਂਦਾ ਜੀ, ਇਹਦਾ ਪੀਟੀਓ ਦਾ ਕਲਚ ਸੈਪਰੇਟ ਦਿੱਤਾ ਹੋਇਆ ਜੀ ਤੇ ਡਰਾਈਵ ਕਲਚ ਸੈਪਰੇਟ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਇਹ ਡਰਾਈਵ ਕਲਚ ਆ ਗਿਆ ਜੀ ਆਪਣਾ, ਆਹ ਪਿੱਛੇ ਦਾ ਪੀਟੀਓ ਕਲਚ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਜੇ ਲਿਫਟ ਕੰਪੈਸਿਟੀ ਦੀ ਗੱਲ ਕਰੀਏ ਬਾਈ ਜੀ?
ਇਹਦੀ 2000 ਕੇਜੀ ਦੀ ਲਿਫਟਿੰਗ ਕਪੈਸਿਟੀ ਹੈ ਜੀ ਇਹਦੀ।
ਠੀਕ ਹੈ ਜੀ। ਤੇ ਜੇ
23 ਕੁਇੰਟਲ ਵਜਨ ਹੈ ਜੀ ਇਹਦਾ ਟਰੈਕਟਰ ਦਾ ਜੀ।
ਠੀਕ ਹੈ ਜੀ। ਤੇ ਪੀਟੀਓ ਸ਼ਾਫਟ ਬਾਈ ਜੀ?
ਇਹ ਜੀ 6 ਸਪਲਾਈਨ ਪੀਟੀਓ ਸ਼ਾਫਟ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ, ਮਲਟੀ ਸਪੀਡ ਦੇ ਵਿੱਚ ਆਈ ਪੀਟੀਓ ਵੀ ਹੈ ਤੇ ਸਟੈਂਡਰਡ ਪੀਟੀਓ 540 ਚੱਕਰਾਂ ਵਾਲੀ ਵੀ ਹੈ।
ਤੇ ਠੀਕ ਹੈ ਜੀ। ਤੇ ਠੀਕ ਹੈ ਜੀ।
ਡਬਲ ਆਕਸਿਲਰੀ ਵਾਲਵ ਲੱਗਿਆ ਲਗਾਇਆ ਹੁੰਦਾ ਜੀ ਕੰਪਨੀ ਵੱਲੋਂ ਫਿਟਡ ਜੀ।
ਠੀਕ ਹੈ ਜੀ। ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ।
ਡਬਲ ਡਿਸਟ੍ਰੀਬਿਊਟਰ। ਹਾਂਜੀ
ਤੇ ਛੋਟੇ ਰੇਟ ਦੇ ਵਿੱਚ ਬਾਈ ਜੀ ਤੁਹਾਨੂੰ ਹੁਣ ਮਹਿੰਗਾ ਟਰੈਕਟਰ ਮਿਲ ਜੂਗਾ ਜਿਵੇਂ ਆਪਾਂ ਕਹ ਲਈਏ। ਤੇ ਬਾਈ ਜੀ ਜੇ ਇੰਜਨ ਦੀ ਗੱਲ ਕਰੀਏ ਹੁਣ ਆਪਾਂ?
ਹਾਂਜੀ, ਇੰਜਨ ਦੀ ਗੱਲ ਕਰੀਏ, 3 ਸਿਲੰਡਰ ਇੰਜਨ ਹੈ ਜੀ ਇਹਦੇ ਵਿੱਚ, ਤਕਰੀਬਨ 3000 ਸੀਸੀ ਦੇ ਲਗਭਗ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਇਹ ਆਪਣਾ ਅੰਦਰ ਹੀ ਬਾਈ ਜੀ ਤਿਆਰ ਕਰਦੇ ਨੇ ਜਿਹੜਾ ਇੰਜਨ ਹੈਗਾ ਬਾਈ ਜੀ ਕੰਪਨੀ ਦੇ ਵੱਲੋਂ?
ਹਾਂਜੀ ਹਾਂਜੀ, ਸਾਡੀ ਕੰਪਨੀ ਦੀ ਇੱਕ ਬਹੁਤ ਵੱਡੀ ਖਾਸੀਅਤ ਹੈ ਕਿ 80% ਜਿਹੜੇ ਪੁਰਜੇ ਨੇ ਉਹ ਸਾਡੀ ਕੰਪਨੀ ਖੁਦ ਤਿਆਰ ਕਰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਿਰਫ 20% ਪਾਰਟ ਜਿਹੜੇ ਨੇ ਉਹ ਅਸੀਂ ਵੈਂਡਰ ਤੋਂ ਲੈਂਦੇ ਹਾਂ, ਜਿਵੇਂ ਟਾਇਰ ਹੋ ਗਏ ਜੀ, ਸੈਲਫ ਅਲਟਰਨੇਟਰ ਪੰਪ ਹੋ ਗਿਆ ਜੀ।
ਟਾਇਰ ਖਾਸ। ਠੀਕ ਹੈ ਜੀ।
ਇਹੋ ਜਿਹੇ ਸਿਰਫ 20 ਪੁਰਜੇ ਨੇ ਜਿਹੜੇ ਬਾਹਰੋਂ ਲਏ ਜਾਂਦੇ ਨੇ।
ਠੀਕ ਹੈ ਜੀ।
ਜੇ ਆਪਾਂ 100 ਟਰੈਕਟਰਾਂ ਟਰੈਕਟਰ ਬਣਦਾ ਹੈ, ਕੰਪਲੀਟ ਹੁੰਦਾ 100 ਪੁਰਜਿਆਂ ਦੇ ਨਾਲ, ਤਾਂ ਸਿਰਫ 20 ਪੁਰਜੇ ਬਾਹਰੋਂ ਲਏ ਜਾਂਦੇ ਨੇ, 80 ਪੁਰਜੇ ਸਾਡੇ ਹਾਊਸ ਮੈਨੂਫੈਕਚਰਿੰਗ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਬਾਈ ਜੀ ਗੱਲਬਾਤ ਕਰੀਏ ਬਾਈ ਜੀ ਸੀਟ ਵਗੈਰਾ ਦੀ, ਤੇ ਐਡਜਸਟੇਬਲ ਆ ਬਾਈ ਜੀ ਇਹ ਵੀ?
ਹਾਂਜੀ, ਸੀਟ ਐਡਜਸਟੇਬਲ ਹੈ ਜੀ। ਇਹਦੇ ਨਾਲ ਜੀ ਭਾਰ ਦੀ ਐਡਜਸਟਿੰਗ ਵੀ ਹੈਗੀ ਹੈ।
ਠੀਕ ਹੈ ਜੀ।
ਜੇ ਕੋਈ ਬੰਦਾ ਵੱਧ ਵਜਨ ਵਾਲਾ ਤਾਂ ਉਹਦੇ ਹਿਸਾਬ ਨਾਲ ਇਹਦੀ ਸੀਟ ਦੀ ਆਪਾਂ ਤੜ ਵਧਾ ਜਾਂ ਘਟਾ ਸਕਦੇ ਹਾਂ ਤੇ ਸੀਟ ਨੂੰ ਅੱਗੇ ਪਿੱਛੇ ਕਰ ਸਕਦੇ ਹਾਂ।
ਠੀਕ ਹੈ। ਠੀਕ ਹੈ ਜੀ।
ਪਲੇਟਫਾਰਮ ਬਿਲਕੁਲ ਫਲੈਟ ਹੈ ਜੀ, ਖੁੱਲਾ ਡੁੱਲਾ, ਜਿਹੋ ਜਿਹੇ ਮਰਜ਼ੀ ਸਰੀਰ ਦਾ ਆਦਮੀ ਹੋਵੇ ਉਹ ਬੰਦਾ ਬਹਿ ਕੇ ਕੰਫਰਟੇਬਲ ਹੋ ਕੇ ਚਲਾ ਸਕਦਾ, ਜਿੰਨੇ ਮਰਜ਼ੀ ਘੰਟੇ ਟਰੈਕਟਰ ਚਲਾਵੇ।
ਠੀਕ ਹੈ, ਖੁੱਲਾ ਡੁੱਲਾ ਗਾ। ਜੇ ਬਾਈ ਜੀ ਇਹਦੀ ਠੀਕ ਹੈ ਜੀ। ਤੇ ਜੇ ਵਾਈਬ੍ਰੇਟਰ ਦੀ ਗੱਲ ਕਰੀਏ ਬਾਈ ਜੀ, ਕਿੰਨੀ ਕੁ ਵਾਈਬ੍ਰੇਟਰ ਹੈ ਜੀ?
ਵਾਈਬ੍ਰੇਟਰ ਜੀ ਬਾਕੀਆਂ ਤੋਂ ਬਹੁਤ ਲੈਸ ਹੈ ਜੀ। ਇਹਦੇ ਇੰਜਨ ਦਾ ਸਾਊਂਡ ਵੀ ਤੁਸੀਂ ਸਟਾਰਟ ਕਰਕੇ ਦੇਖ ਲਓ ਜੀ, ਬਾਕੀਆਂ ਤੋਂ ਬਹੁਤ ਘੱਟ ਸਾਊਂਡ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ। ਲੈ ਬਈ ਬਾਕੀ ਆਪਾਂ ਚੈੱਕ ਕਰਵਾ ਦਨੇ ਬਾਈ ਜੀ।
ਤੇ ਲੈ ਬਾਈ ਜੀ, ਲੈ ਬਾਈ, ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ। ਗਲਾਸ ਭਰਨ ਵਾਲਾ ਕੰਮ ਆ ਨਾ ਬਾਈ ਜੀ?
ਹਾਂਜੀ।
ਚਲੋ ਬਾਈ, ਲੈ ਵੀ ਬੰਦ ਕਰ ਦੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਜੇ ਇਹਦੀ ਬਾਈ ਜੀ ਸਰਵਿਸ ਦੀ ਗੱਲ ਕਰੀਏ ਬਾਈ ਜੀ?
ਇਹਦੀ ਸਰਵਿਸ ਜੀ 5 ਸਾਲ ਦੀ ਕੰਪਨੀ ਵਾਰੰਟੀ ਦਿੰਦੀ ਹੈ ਜੀ ਇਹ ਚ, ਇੰਜਨ, ਗੇਅਰ, ਹਾਈਡ੍ਰੋਲਿਕ ਸਿਸਟਮ ਦੀ।
ਠੀਕ ਹੈ ਜੀ। ਠੀਕ ਹੈ ਜੀ।
2 ਸਾਲ ਦੀ ਵਾਰੰਟੀ ਦਿੰਦੀ ਹੈ ਜੀ ਲਾਈਟਾਂ ਦੀ, LED ਲਾਈਟਾਂ ਲੱਗੀਆਂ ਹੋਈਆਂ ਇਹਦੇ ਵਿੱਚ ਜੀ, ਤੇ ਮੀਟਰ ਦੀ।
ਠੀਕ ਹੈ ਜੀ। ਜਿਵੇਂ ਠੀਕ ਹੈ ਜੀ।
ਇਹਨਾਂ ਚੀਜ਼ਾਂ ਦੀ ਗਾਰੰਟੀ ਹੈ ਜੀ, ਲਾਈਟਾਂ ਦੀ, ਮੀਟਰ ਦੀ। ਇਹ ਕੰਪਨੀ ਚੇਂਜ ਕਰਕੇ ਦਿੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੰਜਨ, ਗੇਅਰ, ਹਾਈਡ੍ਰੋਲਿਕ ਸਿਸਟਮ, ਇਹਨਾਂ ਦੀ ਵਾਰੰਟੀ ਹੈ ਜੀ 5 ਸਾਲ ਦੀ।
ਠੀਕ ਹੈ ਜੀ।
ਹਾਂ, ਕੰਪਨੀ ਮੇਨਟੇਨੈਂਸ ਰਿਪੇਅਰ ਕਰਕੇ ਦਿੰਦੀ ਹੈ ਜੀ।
ਠੀਕ ਹੈ ਜੀ। ਜੇ ਰਿਪੇਅਰ ਦੀ ਗੱਲ ਕਰੀਏ ਬਾਈ ਜੀ, ਮੰਨ ਕੇ ਚੱਲੋ ਖੇਤ ਦੇ ਵਿੱਚ ਕੋਈ ਵੀ।
ਫਿਰ ਜੀ ਇਹਦੇ ਵਿੱਚ ਜੀ ਸਰਵਿਸ ਦੀ ਜੇ ਗੱਲ ਕੀਤੀ ਜਾਵੇ ਤਾਂ ਪਹਿਲੀ ਸਰਵਿਸ 50 ਘੰਟਿਆਂ ਦਾ ਹੈ ਜੀ, ਬਾਕੀ ਸਾਰੀ ਸਰਵਿਸ ਆਪਣੀ 500 500 ਘੰਟੇ ਤੇ ਹੈ ਜੀ।
ਠੀਕ, 500-500 ਘੰਟੇ ਦੇ।
ਹਾਂਜੀ।
ਠੀਕ ਹੈ ਜੀ।
ਬਾਕੀ ਜਿਹੜੇ ਟਰੈਕਟਰ ਅਦਰ ਕੰਪਨੀਆਂ ਨੇ, ਉਹਨਾਂ ਦੀ ਸਰਵਿਸ ਆਪਾਂ ਨੂੰ 250 ਘੰਟਿਆਂ ਤੇ ਕਰਵਾਉਣੀ ਪੈਂਦੀ ਹੈ ਜੀ।
ਠੀਕ ਹੈ ਜੀ। ਤੇ ਜੇ ਬਾਕੀ ਗੱਲਬਾਤ ਕਰੀਏ ਬਾਈ ਜੀ, ਇਹਦੇ ਅੱਗੇ ਨਾਲੋਂ ਬੈਟਰੀ ਵਗੈਰਾ ਪੂਰੀ ਹੁੰਦੀ ਸੀਗੀ, ਅੱਗੇ ਐਡਜਸਟ ਕਰ।
ਇਹਦੀ ਬੈਟਰੀ ਅੱਗੇ ਫਰੰਟ ਤੇ ਕਰਦੇ ਆ ਜੀ ਐਡਜਸਟ। ਬਾਕੀਆਂ ਤੋਂ ਵੀਲ ਬੇਸ ਵੱਧ, ਲੰਬਾਈ ਵੀ ਵੱਧ ਹੈ ਟਰੈਕਟਰ ਦੀ, ਤੇ ਪਲੱਸ ਇਹਦਾ ਹਿੱਸਾ ਵੀ ਮਜ਼ਬੂਤ ਹੈ, ਤੇ ਇਹਦੇ ਵਜਨ ਵਧਾਉਣ ਵਾਸਤੇ ਬੈਟਰੀ ਵੀ ਆਪਾਂ ਨੇ ਅੱਗੇ ਕਰ ਦਿੱਤੀ ਹੈ, ਤਾਂ ਕੋਈ ਜੀ ਫਰੰਟ ਲਿਫਟਿੰਗ ਦੀ ਪ੍ਰੋਬਲਮ ਹੈ, ਜਿਵੇਂ ਕੋਈ ਆਪਾਂ ਭਾਰੀ ਇੰਪਲੀਮੈਂਟ ਪਾਉਂਦੇ ਆ, ਸੁਪਰ ਸੀਡਰ ਪਾਉਂਦੇ ਆ, ਹੈਪੀ ਸੀਡਰ ਪਾਉਂਦੇ ਆ ਹਨਾ, ਉਹਦੇ ਵਿੱਚ ਅੱਗੋਂ ਉੱਠਣ ਦੀ ਜਿਹੜੀ ਦਿੱਕਤ ਹੈ ਉਹ ਵੀ ਖਤਮ ਕੀਤੀ ਹੋਈ ਹੈ ਦੋ ਕਾਰਨਾਂ ਕਰਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇੱਕ ਤਾਂ ਵਜਨ ਵਧਾ ਕੇ ਅੱਗੇ, ਜਿਵੇਂ ਬੈਟਰੀ ਰੱਖ ਕੇ ਅੱਗੇ, ਤੇ ਦੂਜਾ ਵੀਲ ਬੇਸ ਵਧਾ ਕੇ ਜੀ ਇਹਦਾ ਬਾਕੀਆਂ ਨਾਲੋਂ।
ਠੀਕ ਹੈ ਜੀ। ਤੇ ਜੇ ਰੋਡ ਸਪੀਡ ਦੀ ਗੱਲ ਕਰੀਏ ਤੇ ਬਾਈ ਜੀ, ਆਪਣੇ ਵਾਹਨ ਦੀ ਸਪੀਡ ਦੀ ਗੱਲ ਕਰੀਏ ਬਾਈ ਜੀ?
ਹਾਂਜੀ, ਜੇ ਵਾਹਨ ਦੀ ਸਪੀਡ ਦੀ ਗੱਲ ਕਰੀਏ ਤਾਂ ਤਕਰੀਬਨ ਜੀ ਇਹਦੀ 35 ਕਿਲੋਮੀਟਰ ਦੀ ਸਪੀਡ ਹੈ ਜੀ ਰੋਡ ਦੀ ਆਈਡਲ RPM ਤੇ। ਤੇ ਇੱਕ ਵੱਡੀ ਗੱਲ ਹੋਰ ਜੀ, ਸਾਡੇ ਟਰੈਕਟਰਾਂ ਦੇ ਆਈਡਲ RPM ਵੀ ਘੱਟ ਨੇ, ਸੌਰੀ ਆਈਡਲ RPM ਕਹਿੰਦਾ, ਰੇਟਡ RPM।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਰੇਟਡ RPM ਤੇ 35 ਕਿਲੋਮੀਟਰ ਦੀ ਸਪੀਡ ਹੈ ਜੀ, ਤੇ ਬਾਕੀ ਨਾਲ ਰੇਟਡ RPM ਵੀ ਘੱਟ ਨੇ। ਜੇ ਅਦਰ ਕੰਪਨੀਆਂ ਦਾ ਕੋਈ 45 ਹਾਰਸ ਪਾਵਰ ਟਰੈਕਟਰ 2000 ਰੇਟਡ RPM ਤੇ, ਤਾਂ ਸਾਡਾ ਟਰੈਕਟਰ ਸਿਰਫ 1750 ਰੇਟਡ RPM ਦੇ।
ਠੀਕ ਹੈ। ਠੀਕ
ਇਹਨੇ ਆਪਣੀ ਐਕਚੁਅਲ HP ਜਿਹੜੀ ਹੈ ਉਹ 1750 ਚੱਕਰਾਂ ਤੇ ਪੂਰੀ ਕਰ ਲੈਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਮੰਨ ਕੇ ਲਓ ਉਹਨਾਂ ਨੂੰ ਦੁੱਗਣੇ ਨੇਗੇ, ਇਹਦੇ ਸਿੰਗਲ 'ਚ ਚੱਲ ਜਾਂਦੇ ਨੇ।
ਉਹਨਾਂ ਉਹਨਾਂ ਹਾਂ ਹਾਂਜੀ।
ਠੀਕ ਹੈ ਜੀ। ਤੇ ਜੇ ਤੇ ਠੀਕ ਹੈ ਜੀ।
ਵੀ ਇੰਜਨ ਦੀ ਘਸਾਈ ਵੀ ਘੱਟ ਹੋਏਗੀ, ਤੇਲ ਵੀ ਘੱਟ ਪੀਏਗਾ ਤੇ ਸਪੀਡ ਬਾਕੀਆਂ ਤੋਂ ਵੱਧ ਮਿਲੇਗੀ ਜੀ।
ਠੀਕ ਹੈ ਜੀ। ਜੇ ਤੇਲ ਖਰਚਾ ਲੱਗ ਚੱਲੇ ਬਈ, ਕਿੰਨਾ ਘੱਟ ਹੈਗਾ ਉਹਨਾਂ ਨਾਲੋਂ?
ਜੀ ਬਾਕੀਆਂ ਨਾਲੋਂ ਬਹੁਤ ਫਰਕ ਹੈ ਜੀ। ਜੇ ਤਾਂ ਆਪਾਂ ਰੋਡ ਦੀ ਸਪੀਡ ਦੀ ਗੱਲ ਕੀਤੀ ਜਾਵੇ ਤਾਂ ਰੋਡ ਉੱਤੇ 1 ਲੀਟਰ ਨਾਲ 8 ਕਿਲੋਮੀਟਰ ਦੀ ਸਪੀਡ ਹੈ ਜੀ ਖਾਲੀ ਭਰੇ ਦੀ, 4 ਕਿਲੋਮੀਟਰ ਜਾਣ ਦੀ, 4 ਕਿਲੋਮੀਟਰ ਆਉਣ ਦੀ ਜੀ, 4 ਕਿਲੋਮੀਟਰ ਭਰ।
ਠੀਕ ਹੈ ਜੀ। ਖਾਲੀ। ਠੀਕ ਹੈ ਜੀ। 8 ਕਿਲੋਮੀਟਰ ਦੂਰ ਹੋ ਗਿਆ ਜੀ ਟੋਟਲ ਆਪਾਂ ਲਾ ਕੇ ਚੱਲੇ, ਠੀਕ ਹੈ ਜੀ।
ਹਾਂਜੀ।
ਸਿੱਧਾ ਸਿੱਧਾ ਹਿਸਾਬ ਹੈਗਾ ਆਪਣਾ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਈ ਸਕਰੀਨ ਉੱਪਰ ਨੰਬਰ ਹੈਗਾ ਗਾ ਬਾਈਆਂ ਦਾ, ਜੇ ਕਿਸੇ ਨੇ ਟਰੈਕਟਰ ਬਾਏ ਕਰਨਾ ਤਾਂ ਮੇਨ ਬਾਈ ਦੀ ਲੋਕੇਸ਼ਨ ਦੱਸ ਹੀ ਦਿੱਤੀ ਬਾਈ ਨੇ ਪਹਿਲ ਤੇ। ਤੇ ਹੁਣ ਆਪਾਂ ਅੱਗੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ 5724 ਬਾਰੇ। ਤੇ ਹਾਂਜੀ।
ਇਹ ਆ ਗਿਆ ਜੀ 5724। ਬਾਈ ਜੀ, ਇਹ ਬਹੁਤ ਜ਼ਬਰਦਸਤ ਟੈਕਨੋਲੋਜੀ ਨਾਲ ਬਹੁਤ ਜ਼ਬਰਦਸਤ ਟਰੈਕਟਰ ਬਣਾਇਆ ਹੋਇਆ ਜੀ। ਇਹ 4 ਸਿਲੰਡਰ ਵਿੱਚ ਆਉਂਦਾ ਹੈ ਜੀ।
ਠੀਕ ਹੈ ਜੀ। 4 ਸਿਲੰਡਰ ਆ ਗਿਆ ਬਾਈ ਜੀ।
4 ਸਿਲੰਡਰ ਆਉਂਦਾ ਹੈ ਜੀ। ਇਹਦੀ 4087 ਸੀਸੀ ਦਾ ਇੰਜਨ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ। ਚਲੋ ਬਾਈ ਜੀ, ਦੇਖੋ, ਆਹ ਚੀਜ਼ ਦਿਖਾ ਦੇ ਜਸਪ੍ਰੀਤ।
ਇਹ 60 ਹਾਰਸ ਪਾਵਰ ਕੈਟਾਗਰੀ ਚ ਆਉਂਦੀ ਹੈ।
ਬਾਕੀ ਜੇ ਟਰੈਕਟਰ ਦੀ ਗੱਲਬਾਤ ਕਰੀਏ ਬਈ, ਜਿਹੜੀ ਬੈਟਰੀ ਹੁੰਦੀ ਹੈ ਨਾ, ਉੱਪਰ ਸ਼ਿਫਟ ਕੀਤੀ ਹੁੰਦੀ ਆ, ਇੱਥੋਂ ਹਵਾ ਜਾਂਦੀ ਨਹੀਂ ਅੱਗੇ।
ਹਾਂਜੀ, ਹਵਾ ਦੀ ਕ੍ਰੋਸਿੰਗ ਨਹੀਂ ਹੁੰਦੀ ਜੀ, ਹਵਾ ਦੀ ਕ੍ਰੋਸਿੰਗ ਨਹੀਂ।
ਠੀਕ ਹੈ ਜੀ। ਤੇ ਇਹਦੀ ਬੈਟਰੀ ਵੀ ਇਦੋਂ ਥੱਲੇ ਸ਼ਿਫਟ ਕੀਤੀ ਹੋਈ ਹੈ ਬਾਈ ਜੀ, ਸਿੱਧੀ
ਹਾਂ, ਇਹਦੀ ਬੈਟਰੀ ਰੇਡੀਏਟਰ ਤੋਂ ਹੇਠਾਂ ਸ਼ਿਫਟ ਕਰਤੀ ਤਾਂ ਜੋ ਕਿ ਜਿਹੜੀ ਹਵਾ ਦੀ ਕ੍ਰੋਸਿੰਗ ਹੈ ਰੇਡੀਏਟਰ ਦੇ ਵਿੱਚੋਂ ਬੜੇ ਸੋਹਣੇ ਤਰੀਕੇ ਨਾਲ ਹੋ ਜੇ। ਤੇ ਦੂਜੀ ਗੱਲ, ਰੇਡੀਏਟਰ ਦੇ ਨਾਲ ਨਾਲ ਇਹਦੇ ਐਕਸਟਰਾ ਜਾਲੀ ਵੀ ਦਿੱਤੀ ਹੋਈ ਹੈ ਜੀ ਬਾਹਰਲੇ ਪਾਸੇ, ਤਾਂ ਕਿ ਮੋਟਾ ਕਚਰਾ ਜਿਹੜਾ ਰੇਡੀਏਟਰ ਦੇ ਵਿੱਚ ਫਸ ਕੇ ਰੇਡੀਏਟਰ ਚੋਕ ਨਾ ਕਰੇ ਜੀ।
ਸ਼ਿਫਟ ਹੋਵੇ। ਠੀਕ ਹੈ ਜੀ। ਜਿਵੇਂ ਮੰਨ ਕੇ ਚੱਲੋ
ਤੇ ਔਰ ਇਹਨੂੰ ਆਪਾਂ ਖੋਲ ਕੇ ਸਾਫ਼ ਵੀ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਸਾਫ ਵੀ ਕਰ ਸਕਦੇ। ਠੀਕ ਹੈ ਜੀ। ਤੇ
ਡਰਾਈ ਏਅਰ ਫਿਲਟਰ ਆਉਂਦਾ ਜੀ ਇਹਦੇ ਵਿੱਚ ਸੁੱਕਾ ਜੀ।
ਠੀਕ ਹੈ ਜੀ।
ਹੈਵੀ ਡਿਊਟੀ ਫਰੰਟ ਐਕਸਲ ਆਉਂਦਾ ਜੀ, ਐਡਜਸਟੇਬਲ।
ਐਡਜਸਟੇਬਲ ਹੈਗਾ, ਦੇਖ ਸਕਦੇ ਬਾਈ ਜੀ, ਤੁਸੀਂ ਐਡਜਸਟ ਕਰ ਸਕਦੇ ਹੋਗੇ, ਮੰਨ ਕੇ ਚੱਲੋ ਖੁੱਲਾ ਵੀ ਕਰ ਸਕਦੇ ਹੋ ਤੇ ਭੀੜਾ ਵੀ ਕਰ ਸਕਦੇ ਹੋ।
ਫਿਰ ਜੀ ਇਹਦੇ ਵਿੱਚ ਜਿਹੜਾ ਪਾਵਰ ਸਟੀਅਰਿੰਗ ਹੈ ਜੀ, ਡਬਲ ਐਕਟਿੰਗ ਹੈ ਜੀ, ਦੋਨੋਂ ਸਾਈਡ ਨੂੰ ਖੁੱਲਣ ਵਾਲਾ ਡਬਲ ਐਕਟਿੰਗ ਪਾਵਰ ਸਟੀਅਰਿੰਗ ਹੈ ਜੀ।
ਠੀਕ ਹੈ ਜੀ। ਠੀਕ ਹੈ। ਜਿਵੇਂ ਆਪਾਂ ਲਾ ਕੇ ਚੱਲੀਏ, ਇਹਦੇ ਵਿੱਚ ਆਪਾਂ ਬੈਕ ਟਰੈਕਟਰ ਵੱਲ ਜਾਈਏ ਤਾਂ ਉਹਦੇ ਇੱਕ ਪਾਸੇ ਡਬਲ ਪੰਪ ਦਿੱਤਾ ਹੋਇਆ ਨਾ ਬਾਈ ਜੀ।
ਉਹਦੇ ਵਿੱਚ ਸਿੰਗਲ ਐਕਟਿੰਗ ਹੈ ਜੀ ਪਾਵਰ ਸਟੀਅਰਿੰਗ, ਇਹਦੇ ਵਿੱਚ ਡਬਲ ਐਕਟਿੰਗ ਹੈ ਜੀ ਪਾਵਰ ਸਟੀਅਰਿੰਗ।
ਠੀਕ ਹੈ ਜੀ। ਠੀਕ ਹੈ ਜੀ। ਤੇ ਪੰਪ ਬਾਈ ਜੀ ਇਹ 'ਚ ਵੀ ਡਬਲ ਹੀ ਆਊਗਾ ਨਾ ਬਾਈ ਜੀ?
ਹਾਂ, ਇਹਦੇ ਵਿੱਚ ਵੀ ਡਬਲ ਪੰਪ ਆਏਗਾ ਜੀ ਹਾਈਡ੍ਰੋਲਿਕ ਦਾ।
ਠੀਕ ਹੈ ਜੀ। ਤੇ ਫੋਰ ਸਿਲੰਡਰ ਆ ਗਿਆ ਬਾਈ ਜੀ।
ਹਾਂਜੀ, ਇਹ 4 ਸਿਲੰਡਰ ਆ ਗਿਆ ਜੀ, ਬੋਸ਼ ਦਾ ਪੰਪ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ। ਤੇ ਇਹਦੇ ਹਾਰਸ ਪਾਵਰ ਦੀ ਗੱਲ ਕਰੀਏ ਬਾਈ ਜੀ।
4 ਸਿਲੰਡਰ ਇੰਜਨ ਹੈ ਜੀ, ਇਹ 60 ਦੀ ਕੈਟਾਗਰੀ ਦਾ ਜੀ, 57 HP ਦਾ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। ਪੇਪਰਾਂ 'ਚ 60 ਲੈ ਲਓ।
ਬਾਕੀ 60 ਦੇ, ਹਾਂ, 60 ਹਾਰਸ ਪਾਵਰ ਕਿਸੇ ਵੀ ਟਰੈਕਟਰ ਦਾ ਮੁਕਾਬਲਾ ਕਰ ਲਓ ਜੀ, ਪਿੱਛੇ ਨਹੀਂ ਹਟੇਗਾ ਜੀ।
ਠੀਕ ਹੈ।
ਇਸ ਟਰੈਕਟਰ ਦੀ ਇੰਜਨ ਸੀਸੀ 4087 ਸੀਸੀ ਹੈ ਜੀ।
ਠੀਕ ਹੈ। ਠੀਕ ਹੈ ਜੀ।
ਹਾਲਾਂਕਿ ਕੋਈ ਵੀ ਕੰਪਨੀ ਦਾ ਟਰੈਕਟਰ 60 ਹਾਰਸ ਪਾਵਰ ਜਿਹੜਾ ਹੈ ਜੀ, 3300 ਸੀਸੀ ਤੋਂ ਇੰਜਨ ਉੱਪਰ ਕਿਸੇ ਦਾ ਨਹੀਂ ਹੈਗਾ ਜੀ।
ਠੀਕ ਹੈ ਜੀ।
ਸਾਡੀ ਕੰਪਨੀ ਨੇ ਇਹਦਾ 4087 ਸੀਸੀ ਦਾ ਇੰਜਨ ਬਣਾਇਆ ਹੋਇਆ ਜੀ, 4 ਸਿਲੰਡਰ।
ਠੀਕ ਹੈ ਜੀ। ਤੇ ਬਾਕੀ ਦੇਖ ਸਕਦੇ ਬਾਈ ਵਿੱਚੋਂ ਦੇਖ ਸਕਦੇ ਡਬਲ ਜੈਕ ਦਿੱਤਾ ਹੋਇਆ ਹੈਗਾ, ਇਹ ਨਹੀਂ ਹੈਗਾ ਗਾ।
ਬਾਕੀਆਂ ਤੋਂ ਬਹੁਤ ਹਾਂਜੀ, ਡਬਲ ਜੈਕ ਦੇ ਰੱਖੇ ਨੇ ਜੀ। ਹਾਂਜੀ, ਐਰੋਡਾਇਨਾਮਿਕ ਬੋਨਟ ਹੈ, ਐਰੋਡਾਇਨਾਮਿਕ ਬੋਨਟ ਹੈ ਜੀ, ਫਿਰ ਡਬਲ ਜੈਕ ਦੇ ਰੱਖਿਆ ਜੀ, ਜਿਹਦੇ ਨਾਲ ਕਿ ਇਹਦੀ ਜਿਹੜੀ ਲਾਈਫ ਹੈ ਉਹ ਵੱਧ ਜਾਂਦੀ ਹੈ ਜੀ।
ਬਾਕੀ ਕੰਪਨੀ ਦੇ ਵਿੱਚ ਸਿੰਗਲ ਜੈਕ ਵੀ ਹੁੰਦਾ, ਵੈਸੇ ਜੈਕ ਹੁੰਦੇ ਨਹੀਂ ਕਿਸੇ ਕਿਸੇ ਕੰਪਨੀ। ਠੀਕ ਹੈ ਜੀ। ਠੀਕ ਹੈ ਜੀ। ਜੇ ਬਾਈ ਜੀ ਪੇਂਟ ਦੀ ਗੱਲ ਕਰੀਏ ਇਹਦੀ।
ਹਾਂਜੀ, ਪੇਂਟ ਜੀ ਮੈਟੈਲਿਕ ਕਲਰ ਹੈ ਜੀ, ਮੈਟੈਲਿਕ ਜਿਹੋ ਜਿਹਾ ਆਪਣਾ ਕਾਰਾਂ ਦੀ ਟੈਕਨੋਲੋਜੀ ਵਿੱਚ ਆਪਾਂ ਵਰਤਦੇ ਹਾਂ, ਮੈਟੈਲਿਕ ਪੇਂਟ ਕੁਆਲਿਟੀ ਹੈ ਜੀ।
ਠੀਕ ਹੈ ਜੀ। ਜਿਵੇਂ ਸੁੱਕਾ ਪੇਂਟ ਹੈਗਾ ਜੀ, ਆਪਾਂ ਕਰ ਲੈਣਾ ਬਾਈ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਸੁੱਕਾ ਪੇਂਟ ਆ ਗਿਆ ਬਾਈ ਜੀ। ਤੇ ਇੱਕ ਗੱਲਬਾਤ ਹੋਰ ਕਰੀਏ ਬਾਈ ਜੀ, ਤੇ ਜੇ ਇਹ ਓਨੀ ਰਿਵਰਸ ਤੇ ਓਨੀ ਬੈਕ ਬਾਈ ਜੀ।
ਫਿਰ ਜੀ ਹਾਂਜੀ, ਇਹ ਜੀ ਐਸ ਸੀਰੀਜ਼ ਹੈ ਜੀ।
ਠੀਕ ਹੈ ਜੀ।
ਐਸ ਸੀਰੀਜ਼ ਮਤਲਬ ਸ਼ਟਲ ਸੀਰੀਜ਼ ਹੈ ਜੀ। ਇਹਦੇ ਵਿੱਚ 5724, ਜਿਵੇਂ ਤੁਸੀਂ ਪੜ੍ਹਿਆ ਹੀ ਹੈ ਨਾਂ ਇਹਦਾ 5724, 57 ਹਾਰਸ ਪਾਵਰ ਹੈ ਜੀ, 24 ਗੇਅਰ ਸਪੀਡਾਂ ਨੇ ਜੀ ਇਹਦੀਆਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ, 24 ਗੇਅਰ ਵੀ ਸਪੀਡ ਆ ਗਏ,
ਹਾਂਜੀ ਹਾਂਜੀ, 12 ਗੇਅਰ ਸਪੀਡਾਂ ਅੱਗੇ ਦੀਆਂ ਨੇ ਜੀ, 12 ਹੀ ਪਿੱਛੇ ਦੀਆਂ ਨੇ, 12 ਫਾਰਵਰਡ ਤੇ 12 ਹੀ ਰਿਵਰਸ ਦੀਆਂ ਨੇ ਜੀ।
12 ਬੈਕ। ਠੀਕ ਹੈ ਜੀ। ਚੇਂਜਰ ਗੇਅਰ ਵਾਲਾ ਕਹਿੰਦੇ ਨਾ ਆਪਾਂ ਇਹਨੂੰ।
ਚੇਂਜਰ, ਹਾਂ, ਚੇਂਜਰ ਗੇਅਰ ਕਹਿ ਸਕਦੇ ਅਸੀਂ, ਸ਼ਟਲ ਕਹਿੰਦੇ ਆ ਜੀ, ਤੇ ਬਹੁਤੇ ਲੋਕ ਆਪਣੀ ਜੱਟੂ ਭਾਸ਼ਾ ਦੇ ਵਿੱਚ ਚੇਂਜਰ ਗੇਅਰ ਕਹਿ ਲੈਂਦੇ ਜੀ, ਚੇਂਜਰ ਗੇਅਰ ਕਹਿ ਲੈਂਦੇ।
ਠੀਕ ਹੈ ਜੀ। ਚੇਂਜਰ ਗੇਅਰ ਕਹਿੰਦੇ ਨੇ। ਠੀਕ ਹੈ ਜੀ।
ਇਹ ਜਿੰਨਾ ਅੱਗੇ ਭੱਜਦਾ ਜੀ, ਜੇ ਇਹ ਅੱਗੇ 50 ਕਿਲੋਮੀਟਰ ਦੀ ਸਪੀਡ ਨਾਲ ਭੱਜਦਾ ਤਾਂ 50 ਕਿਲੋਮੀਟਰ ਦੀ ਸਪੀਡ ਨਾਲ ਹੀ ਇਹ ਰਿਵਰਸ ਭੱਜੇਗਾ ਜੀ।
ਤੇ ਠੀਕ ਹੈ।
ਇਹ ਵੀ ਟੌਪ ਮਾਡਲ ਹੈ ਜੀ, ਮਲਟੀ ਸਪੀਡ ਪੀਟੀਓ ਹੈ ਜੀ ਇਹਦੇ ਵਿੱਚ ਵੀ।
ਠੀਕ ਹੈ ਜੀ। ਠੀਕ ਹੈ ਜੀ।
ਸਟੈਂਡਰਡ ਪੀਟੀਓ 540 ਵਾਲੇ ਤੇ ਮਲਟੀ ਸਪੀਡ ਪੀਟੀਓ ਹੈ, ਰਿਵਰਸ ਪੀਟੀਓ ਹੈ
ਠੀਕ ਹੈ ਜੀ। ਤੇ ਇਹ ਚ ਦੋਨੇ ਆ ਜਾਂਦੇ ਨੇ।
ਇਹ।
ਤੇ ਡਿਸਟ੍ਰੀਬਿਊਟਰ ਇਹ ਚ ਵੀ ਡਬਲ।
ਹਾਂ, ਡਬਲ ਡਬਲ ਇਹਦੇ ਵਿੱਚ ਵੀ ਡਬਲ ਡਿਸਟ੍ਰੀਬਿਊਟਰ ਹੈ ਜੀ, ਡਬਲ ਕਲੱਚ ਹੀ ਆਉਂਦਾ ਹੈ ਜੀ।
ਠੀਕ ਹੈ ਜੀ। ਤੇ ਖੁੱਲੇ ਪਲੇਟਫਾਰਮ ਵਾਲਾ ਆ ਗਿਆ ਬਾਈ।
ਖੁੱਲਾ ਪਲੇਟਫਾਰਮ ਜਿਹਦਾ ਬਹੁਤ ਵਧੀਆ।
ਠੀਕ ਹੈ ਜੀ। ਤੇ ਲਿਫਟ ਕੰਪੈਸਿਟੀ ਬਾਈ ਜੀ?
ਲਿਫਟ ਕਪੈਸਿਟੀ ਇਹਦੀ 2500 kg ਹੈ ਜੀ। ਇਹਦੇ ਵਿੱਚ ਵੀ same quality, same guarantee warranty ਹੈ ਜੀ।
ਠੀਕ ਹੈ ਜੀ।
5 ਸਾਲ ਦੀ ਇੰਜਨ ਗੇਅਰ ਹਾਈਡ੍ਰੋਲਿਕ ਸਿਸਟਮ ਦੀ, 2 ਸਾਲ ਦੀ ਲੈਟਾਮੀਟਰ ਦੀ, ਠੀਕ ਹੈ, 1 ਸਾਲ ਦੀ ਪੰਪ ਦੀ, ਬੈਟਰੀ ਦੀ, ਅਲਟਰਨੇਟਰ ਦੀ, ਸੈਲਫ ਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਬਾਈ ਜੀ, ਆਪਾਂ ਗੱਲਬਾਤ ਕਰੀਏ ਮੀਟਰ ਦੀ, ਤੇ ਕੰਪਿਊਟਰ ਮੀਟਰ ਆ ਬਾਈ ਜੀ ਇਹ 'ਚ?
ਹਾਂਜੀ, ਡਿਜੀਟਲ ਮੀਟਰ ਹੈ ਜੀ ਇਹਦਾ, ਤੁਸੀਂ ਦੇਖ ਸਕਦੇ ਹੋ ਉੱਪਰ ਚੜ੍ਹ ਕੇ।
ਠੀਕ ਹੈ ਜੀ। ਲੈ ਬਾਈ ਜੀ, ਡਿਜੀਟਲ ਮੀਟਰ ਆ ਗਿਆ। ਤੇ ਬਾਕੀ ਬਾਈ ਜੀ, ਜੇ ਇਹਦੀ ਆਵਾਜ਼ ਦੀ ਗੱਲ ਕਰੀਏ ਬਾਈ ਜੀ?
ਹਾਂਜੀ, ਇਹਦੀ ਆਵਾਜ਼ ਵੀ ਉਹਦੇ ਲਗਭਗ ਨੋਰਮਲ ਹੈ ਜੀ। ਇਸ ਤੋਂ ਉੱਪਰ ਸਾਡੀ ਕੰਪਨੀ 22 ਤੋਂ ਲੈ ਕੇ ਜੀ 130 ਹਾਰਸ ਪਾਵਰ ਤੱਕ ਟਰੈਕਟਰ ਬਣਾਉਂਦੀ ਹੈ ਜੀ।
ਠੀਕ ਹੈ ਜੀ।
2004 ਦੇ ਵਿੱਚ ਸਾਡੀ ਕੰਪਨੀ ਨੇ ਟਰੈਕਟਰ ਬਣਾਉਣੇ ਸ਼ੁਰੂ ਕੀਤੇ ਸੀਗੇ।
ਠੀਕ ਹੈ ਜੀ। ਤੇ ਇਹ 'ਚ ਮਿਨੀ ਟਰੈਕਟਰ ਵੀ ਆ ਜਾਂਦੇ ਨੇ ਬਾਈ ਜੀ?
ਤੇ ਹਾਂਜੀ, ਸਾਡੇ ਕੋਲ 22 ਹਾਰਸ ਪਾਵਰ ਤੋਂ ਲੈ ਕੇ ਜੀ 130 ਹਾਰਸ ਪਾਵਰ ਤੱਕ ਕਿਸਾਨ ਕੋਈ ਵੀ ਪ੍ਰਕਾਰ ਦਾ ਟਰੈਕਟਰ ਲੈ ਸਕਦਾ ਜੀ, 2 wheel drive, 4 wheel drive।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ
ਤੇ ਆਪਣੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਸਿਰਫ 90 ਹਾਰਸ ਪਾਵਰ ਤੱਕ ਆਪਾਂ ਭਾਰਤ ਵਿੱਚ ਵੇਚਦੇ ਹਾਂ ਜੀ, 130 ਹਾਰਸ ਪਾਵਰ ਤੱਕ ਵਿਦੇਸ਼ਾਂ ਵਿੱਚ ਵੇਚਦੇ ਹਾਂ ਤੇ ਤਕਰੀਬਨ 125 ਦੇਸ਼ਾਂ ਪਲੱਸ ਵਿੱਚ ਆਪਣੇ ਟਰੈਕਟਰ ਵਿਕ ਰਹੇ ਨੇ ਜੀ। ਤੇ ਭਾਰਤ ਵਿੱਚ ਇਹਨਾਂ ਨੇ 2019 ਦੇ ਵਿੱਚ ਲਾਂਚ ਕੀਤਾ ਸੀਗਾ ਇਹ Solis brand.
ਠੀਕ ਹੈ ਜੀ। ਠੀਕ ਹੈ ਜੀ। ਜੇ ਗੱਲਬਾਤ ਕਰੀਏ ਬਾਈ ਜੀ, ਹੁਣ ਟਾਇਰਾਂ ਤੇ ਆ ਜਾਏਗਾ ਆਪਣਾ।
ਹਾਂਜੀ, ਇਹਦੇ 750 ਦੇ ਟਾਇਰ ਨੇ ਜੀ,
ਤੇ 750 ਦੇ ਟਾਇਰ ਆ ਗਏ ਤੇ ਬੈਕ ਟਾਇਰ ਆ ਗਏ 16 ਦੇ, 16 ਨੂੰ 28 ਦੇ।
16 ਦੇ ਆ ਗਏ ਜੀ, 16 ਤੋਂ 28 ਦੇ ਆ ਗਏ ਜੀ।
ਤੇ ਜੇ ਬਾਈ ਜੀ ਮੰਨ ਕੇ ਚੱਲੋ ਜੇ ਕਿਸੇ ਹੋਰ ਕੰਪਨੀ ਦੇ ਲੈਣੇ ਹੋਣ ਤਾਂ ਠੀਕ ਹੈ, ਉਹਦੇ ਵਿੱਚ ਰੇਟ ਡਿਫਰੈਂਟ ਹੁੰਦਾ ਬਾਈ ਜੀ?
ਹਾਂਜੀ, ਇਹ ਵੈਸੇ ਤਾਂ ਮੈਕਸਿਮਮ ਟਾਇਰ ਤਾਂ ਅਸੀਂ MRF ਦੇ ਦਿੰਦੇ ਆ ਜੀ।
ਠੀਕ ਹੈ ਜੀ।
ਬਾਕੀ ਐ ਸੀਏਟ ਦੇ ਵੀ ਆਉਂਦੇ ਨੇ ਸਾਡੇ ਟਾਇਰ, ਜਿਵੇਂ ਇਹਦੇ 'ਚ ਦੇਖ ਲਓ ਜੀ ਤੁਸੀਂ, ਸੀਏਟ ਦੇ ਆ ਰਹੇ ਨੇ ਹਨਾ, ਇਹਦੇ 'ਚ MRF ਦੇ ਆ ਰਹੇ ਨੇ, ਗੁੱਡੀਅਰ ਦੇ ਵੀ ਆ ਰਹੇ ਨੇ, ਤੇ ਬਾਕੀ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਵੀ ਆਪਾਂ ਦੇ ਦਿੰਦੇ ਨੇ ਟਾਇਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਤੇ ਜੇ ਇਹਦੀ ਗੱਲਬਾਤ ਕਰੀਏ ਬਾਈ ਜੀ, ਇਹ ਟਰੈਕਟਰ ਦੇ ਵਜਨ ਦੀ ਗੱਲ ਕਰੀਏ ਬਾਈ ਜੀ?
ਹਾਂਜੀ, ਇਹ 25 ਕੁਇੰਟਲ ਵਜਨ ਹੈ ਜੀ ਇਹਦਾ।
ਠੀਕ ਹੈ, ਇਹਦਾ 25 ਕੁਇੰਟਲ ਆ।
24 ਕੁਇੰਟਲ 70 ਕਿਲੋ ਵਜਨ ਹੈ ਜੀ। ਜੇ ਆਪਾਂ ਐਕੂਰੇਟ ਗੱਲ ਕਰੀਏ, ਪਿੱਛੇ ਚੱਕੇ ਨੂੰ ਵਜਨ weight ਲੱਗੇ ਲਗਾਏ ਆਉਂਦੇ ਨੇ ਜੀ ਇਹਦੇ।
ਠੀਕ ਹੈ ਜੀ। ਬੈਕ ਸਾਈਡ ਤੇ ਕਿੰਨੇ ਕਿੰਨੇ ਕਿਲੋ ਦੇ weight ਨੇ ਵੀਰੇ ਬੈਕ ਸਾਈਡ ਤੇ?
ਹਾਂਜੀ, ਤਕਰੀਬਨ 31 31 ਕਿਲੋ ਦੀਆਂ ਪਲੇਟਾਂ ਨੇ ਜੀ ਦੋਏ ਸਾਈਡ ਤੇ।
ਠੀਕ ਹੈ ਜੀ। ਲੈ ਵੀ 32 ਤੇ 30 ਕਿਲੋ ਦੀਆਂ ਪਲੇਟਾਂ ਨੇਗੀਆਂ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ।
ਹਾਂਜੀ,
ਤੇ ਬਾਈ ਜੀ, ਇਹ ਮੇਨ ਲੋਕੇਸ਼ਨ ਦੱਸ ਦਿਓ ਬਾਈ ਜੀ ਇਹ।
ਇਹਦੀ ਮੇਨ ਲੋਕੇਸ਼ਨ ਜਿਹੜੀ ਆਪਾਂ ਬਠਿੰਡੇ ਦੀ ਗੱਲ ਕੀਤੀ ਜਾਵੇ ਤਾਂ ਬਠਿੰਡੇ ITI ਚੌਂਕ ਦੇ ਵਿੱਚ ਸਾਡੀ ਡੀਲਰਸ਼ਿਪ ਹੈ ਜੀ, ਕਿਸਾਨ ਟ੍ਰੇਡਿੰਗ ਕੰਪਨੀ ਦੇ ਨਾਂ ਤੋਂ, ਚੌਂਕ ਦੇ ਵਿੱਚ ਹੀ ਹੈ ਜੀ ਬਿਲਕੁਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆ ਉੱਪਰ ਤੁਸੀਂ ਨੰਬਰ ਦੇਖ ਸਕਦੇ ਹੋ, ਡੀਲਰ ਸਾਹਿਬ ਦੇ ਨੰਬਰ ਉੱਪਰ ਲਿਖੇ ਹੋਏ ਨੇ ਜੀ, ਤੇ ਲੋਕੇਸ਼ਨ ਵੀ ਦੱਸੀ ਹੋਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਬਾਈ ਜੀ, ਜਾਣਕਾਰੀ ਲੈ ਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਚਲੋ ਬਾਈ ਜੀ, ਇੱਕ ਮੌਕਾ ਬਾਈਆਂ ਨੂੰ ਜ਼ਰੂਰ ਦਿਓ ਤੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।